ਜਿਵੇਂ ਉਹ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ, ਹਿਰਨ ਖੋਇਆ ਗਿਆ, ਜੰਗਲਾਂ ਜੁੰਗਲਾਂ 'ਚ ਲੰਘ ਗਿਆ ਕਿਤੇ। ਉਹਨਾਂ ਨੇ ਅਮਰੀਕਾ ਦੀ ਐਫ ਆਈ ਬੁਲਾਈ, ਐਫ ਬੀ ਆਈ, ਉਹ ਗਏ, ਹਿਰਨ ਦਾ ਹੁਲੀਆ ਜਿਹਾ ਪਤਾ ਕੀਤਾ। ਤਿੰਨ ਚਾਰ ਦਿਨਾਂ ਬਾਅਦ ਮੁੜਿਆ, ਕਹਿੰਦੇ ਸਾਨੂੰ ਨਹੀਂ ਥਿਆ ਜੀ। ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ, ਉਹਨਾਂ ਨੂੰ ਬੁਲਾਓ। ਉਹਨਾਂ ਨੂੰ ਬੁਲਾਇਆ। ਰਾਸ਼ਟਰਪਤੀ ਨੇ ਕਿਹਾ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ, ਵੀ ਲੱਭ ਕੇ ਦਿਓ ਜੀ, ਆਹ ਜੰਗਲ 'ਚ ਗਿਆ। ਉਹ ਵੀ ਨਕਸ਼ਾ ਜਿਹਾ ਲੈ ਗਏ ਜੰਗਲ ਦਾ, ਨਾਲੇ ਹੁਲੀਆ ਜਿਹਾ। ਹਫ਼ਤੇ ਬਾਅਦ ਉਹ ਮੁੜੇ, ਕਹਿੰਦੇ ਥੈ ਨਹੀਂ। ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੋਈ ਭੇਜੋ। ਉਹ ਕਹਿੰਦੇ ਸਾਡੇ ਕੋਲ ਤਾਂ Punjab Police ਹੀ ਹੈ ਜੀ, ਜਿਹੜੀ ਮਤਲਬ ਇਹੋ ਜਿਹੇ ਕੰਮ ਕਰਦੀ ਹੈ ਲੱਭਣ ਲੁੱਭਣ ਵਾਲੇ, ਵੀ ਤਾਂ ਪਤਾ ਨਹੀਂ ਕਿੱਥੋਂ ਭਾਲ ਲਿਆਉਂਦੇ ਆ। ਕਹਿੰਦੇ ਭੇਜ ਦਿਓ ਜੀ। ਦੋ ਹੌਲਦਾਰ, ਤਿੰਨ ਥਾਣੇਦਾਰ। ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ, ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ, ਸਟੀਅਰਿੰਗ ਉਧਰਲੇ ਪਾਸੇ, ਅਸੀਂ ਤਾਂ ਆਪਦੀ ਲੈ ਕੇ ਜਾਵਾਂਗੇ। ਉਹ ਕਹਿੰਦੇ ਚੱਲ ਆਪਦੀ ਲਿਆਓ ਤੁਸੀਂ, ਭਾਲ ਦਿਓ ਸਾਡਾ। ਹੁਲੀਆ ਜਿਹਾ ਲਿਆ ਉਹਦਾ ਹਿਰਨ ਦਾ। ਗਏ ਚਾਰ ਦਿਨ, ਪੰਜ ਦਿਨ, ਦਸ ਦਿਨ, ਵੀਹ ਦਿਨ ਮੁੜੇ ਹੀ ਨਹੀਂ। ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ, ਉਹਨਾਂ ਦੇ ਬੰਦੇ ਭਾਲ ਲਓ ਯਾਰ, ਉਹ ਬਾਅਦ 'ਚ ਬੰਦੇ ਮੰਗਣਗੇ ਆਪਾਂ ਤੋਂ, ਆਪਾਂ ਹਿਰਨ ਬਾਅਦ 'ਚ ਭਾਲ ਲਾਂਗੇ। ਉਹਨਾਂ ਨੂੰ ਆਪਣੇ ਵਾਲੇ Punjab Police ਵਾਲਿਆਂ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ। ਦੇਖਿਆ ਜੰਗਲ ਦੇ ਵਿਚਾਲੇ ਇੱਕ ਪਿੱਪਲ, ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ, ਦੇ ਪਟੇ ਤੇ ਪਟਾ, ਕਹਿ ਮੈਂ ਹਿਰਨ ਆ। ਉਹ ਕਹਿੰਦਾ ਜਿੱਥੇ ਮਰਜ਼ੀ ਕਹਾ ਲਿਓ, ਮੈਂ ਹਿਰਨ ਆ ਯਾਰ। ਇਦੋਂ ਪਹਿਲਾਂ ਸਾਡੇ ਨਾਲ ਇਹ ਐਂ ਕਰਦੇ ਰਹੇ ਆ, ਕਹਿ ਦੋ ਵੀ ਵਿਕਾਸ ਹੋ ਗਿਆ, ਹਾਂਜੀ ਹੋ ਗਿਆ ਜੀ ਵਿਕਾਸ ਹੋ ਗਿਆ, ਜਿੰਦਾਬਾਦ ਮੁਰਦਾਬਾਦ, ਚਲੋ ਚੱਲੀ ਜਾਂਦਾ ਸੀ। ਸੋ ਇਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ, ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ, ਉਹ ਕਹਿੰਦੇ ਨਹੀਂ ਜਗਵਿੰਦਰ ਹੈ ਤੂੰ, ਉਹ ਗੱਲ ਹੈ। ਇਹ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਣਾ। ਮੋਹਾਲੀ ਤਾਂ ਅਸੀਂ ਕਰਤਾ ਆ, ਵੀਹ ਤਰੀਕ ਤੱਕ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਆਨਲਾਈਨ ਰਜਿਸਟਰੀਆਂ, ਘਰੇ ਬਹਿ ਕੇ ਰਜਿਸਟਰੀ ਲਿਖੋ, ਆਪ ਲਿਖੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੇ ਨਹੀਂ ਲਿਖਣੀ, ਤਹਿਸੀਲ ਚ ਆਓਗੇ, ਸੇਵਾ ਕੇਂਦਰ 'ਚ ਪੰਜ ਸੌ ਰੁਪਇਆ ਦੇ ਕੇ ਲਿਖਾ ਲਓ। ਸੌਖੀ ਪੰਜਾਬੀ 'ਚ ਰਜਿਸਟਰੀ ਹੈ। ਪਹਿਲਾਂ ਵਾਲੀਆਂ ਰਜਿਸਟਰੀਆਂ ਤਾਂ ਆਪਾਂ ਤੋਂ ਪੜ੍ਹੀਆਂ ਹੀ ਨਹੀਂ ਜਾਂਦੀਆਂ ਸੀ, ਬਾ ਰਕਬਾ, ਬਾ ਹਕੂਕ, ਬਾ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ 'ਚ ਕਰਤੀ ਜੀ। ਆਪ ਪੜ੍ਹ ਸਕਦੇ ਹੋ, ਉਹਦੇ ਜਵਾਕਾਂ ਤੋਂ ਪੜ੍ਹਾ ਸਕਦੇ ਹੋ।